ਕਿਸਾਨ ਆਗੂਆਂ ਦੀ ਤਰਫੋਂ ਸਵੇਰ ਤੋਂ ਸੰਘਰਸ਼ ਕੀਤਾ ਜਾ ਰਿਹਾ ਸੀ। ਸਵੇਰ ਤੋਂ ਪੁਲਿਸ ਜਿਹੜੀ ਕਾਰਵਾਈ ਕਰ ਰਹੀ ਸੀ, ਉਸ ਕਾਰਵਾਈ ਨੂੰ ਕਿਤੇ ਨਾ ਕਿਤੇ ਕਿਸਾਨ ਆਗੂ ਜਿਹੜੇ ਨੇ ਬਿਲਕੁਲ ਹਲੀਮੀ ਦੇ ਨਾਲ ਝੇਲਦੇ ਨਜ਼ਰ ਆ ਰਹੇ ਸੀ। ਕੋਈ ਵੀ ਇਹਨਾਂ ਦੀ ਤਰਫੋਂ ਐਕਸ਼ਨ ਨਹੀਂ ਲਿੱਤਾ ਗਿਆ। ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਸਾਨ ਆਗੂ ਇਹ ਵੀ ਕਹਿੰਦੇ ਨਜ਼ਰ ਆਏ ਕਿ ਜੇਕਰ ਐਕਸ਼ਨ ਹੁੰਦਾ ਤੇ ਫਿਰ ਟਕਰਾਵ ਹੋ ਸਕਦਾ ਸੀ, ਲੇਕਿਨ ਅਸੀਂ ਕੋਈ ਐਕਸ਼ਨ ਨਹੀਂ ਲਿੱਤਾ, ਬਿਲਕੁਲ ਧੈਰਿਆ ਰੱਖਿਆ ਔਰ ਆਹੀ ਸਾਡੀ ਜਿੱਤ ਸੀ। ਆਹ ਟਰੈਕਟਰ ਤੁਹਾਨੂੰ ਵਿਖਾ ਰਹੇ ਹਾਂ, ਇਸ ਦੇ ਨਾਲ ਇੱਕ ਪਾਣੀ ਦਾ ਟੈਂਕਰ ਬੰਨਿਆ ਹੋਇਆ ਸੀ। ਜਦੋਂ ਇਹ ਟਰੈਕਟਰ ਸਿੱਧੇ ਤੌਰ ਤੇ ਬਾਰਡਰ ਵੱਲ ਨੂੰ ਅੱਗੇ ਵੱਧਦਾ ਹੈ, ਲੇਕਿਨ ਡੈਮੇਜ ਕਿੰਨਾ ਵੱਡਾ ਹੋਇਆ ਇਸ ਦੀ ਤੁਹਾਨੂੰ ਸਿੱਧੀਆਂ ਤਸਵੀਰਾਂ ਵਿਖਾ ਰਹੇ ਹਾਂ, ਕਿਉਂਕਿ ਤਿੰਨ ਦਿਨਾਂ ਤੋਂ ਅਸੀਂ ਲਗਾਤਾਰ ਤੁਹਾਨੂੰ ਵਿਖਾ ਰਹੇ ਸੀ ਕਿ ਕਿਸ ਢੰਗ ਦੇ ਨਾਲ ਪੁਲਿਸ ਜਿਹੜੀ ਹੈ ਮੋਰਚਾ ਲਾਂਦੀ ਨਜ਼ਰ ਆ ਰਹੀ ਸੀ, ਕਿਲੇਬੰਦੀ ਕਰਦੀ ਨਜ਼ਰ ਆ ਰਹੀ ਸੀ। ਬਾਈ, ਤੁਸੀਂ ਚਲਾ ਰਹੇ ਸੀ ਆਹ ਟਰੈਕਟਰ? ਹੋਰ ਡਰਾਈਵਰ ਸੀ। ਤੇ ਤੁਸੀਂ ਆਹ ਦੇਖ ਸਕਦੇ ਹੋ ਜਿਸ ਢੰਗ ਦੇ ਨਾਲ ਪਿਛਲੇ ਟਾਇਰਾਂ ਦੀ ਗੱਲ ਕਰੀਏ, ਪੂਰੇ ਦੇ ਪੂਰੇ ਟਾਇਰ ਜਿਹੜੇ ਨੇ ਉਹ ਡੈਮੇਜ ਹੋ ਗਏ ਨੇ। ਪੂਰਾ ਦੇ ਪੂਰੇ ਟਾਇਰ ਜਿਹੜੇ ਨੇ, ਯਾਨੀ ਟਰੈਕਟਰ ਦੇ ਵਿੱਚ ਹਾਥੀ ਜਿੰਨੀ ਜਾਨ ਹੁੰਦੀ ਹੈ, ਲੇਕਿਨ ਆਹ ਟਰੈਕਟਰ ਜਿਹੜਾ ਸਲੈਬਾਂ ਦੇ ਵਿੱਚ ਜਾ ਕੇ ਇਸ ਦੀ ਜਿਹੜੀ ਹਾਲਤ ਹੋਈ ਹੈ ਉਸ ਦੀ ਤੁਹਾਨੂੰ ਤਸਵੀਰ ਵਿਖਾ ਰਿਹਾ। ਪਿਛਲੇ ਦੋਨੋਂ ਟਾਇਰ ਜਿਹੜੇ ਨੇ ਉਹ ਡੈਮੇਜ ਹੋਏ ਨੇ, ਇਸ ਤੋਂ ਇਲਾਵਾ ਇੱਕ ਅਗਲਾ ਟਾਇਰ ਜਿਹੜਾ ਉਹ ਡੈਮੇਜ ਹੋਇਆ। ਅੱਗੋਂ ਵੀ ਇਸ ਟਰੈਕਟਰ ਨੂੰ ਵੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਡੈਮੇਜ ਹੋਇਆ, ਕਿਉਂਕਿ ਆਹ ਟਰੈਕਟਰ ਜਿਹੜਾ ਸਿੱਧਾ ਜਾ ਕੇ ਸਲੈਬ ਦੇ ਵਿੱਚ ਵੱਜਿਆ ਸੀ। ਸਲੈਬ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ ਲੇਕਿਨ ਸਲੈਬ ਤੇ ਨਹੀਂ ਟੁੱਟੀ। ਆਹ ਟਰੈਕਟਰ ਜਿਹੜਾ ਇਸ ਦੀ ਇਸ ਦੀ ਜਿਹੜੀ ਹਾਲਤ ਹੋਈ ਹੈ, ਤੁਸੀਂ ਆਪ ਹਿਸਾਬ ਲਾ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਇੱਕ ਪਾਸੇ ਤੇ ਮੀਟਿੰਗ ਰਾਹੀਂ ਮਸਲੇ ਨੂੰ ਹੱਲ ਕਰਨ ਦੀ ਗੱਲਾਂ ਕੀਤੀਆਂ ਜਾ ਰਹੀਆਂ ਸੀ, ਦੂਜੇ ਪਾਸੇ ਜਿਸ ਢੰਗ ਦੀ ਵਿਵਸਥਾ ਕੀਤੀ ਹੋਈ ਸੀ ਉਸ ਦੀ ਆ ਸਿੱਧੀ ਤਸਵੀਰ ਹੈ ਕਿ ਕਿਸ ਢੰਗ ਦੇ ਨਾਲ ਇੱਥੇ ਮੋਰਚਾ ਲਾਇਆ, ਇਸ ਬਾਰਡਰ ਨੂੰ ਸੀਲ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਪੁਲਿਸ ਦੀ ਤਰਫੋਂ ਕੀਤੀ ਗਈ ਹੈ। ਭਾਈ, ਕੀ ਕਹਿਣਾ ਚਾਹੋਗੇ ਜਿਸ ਢੰਗ ਦੀ ਕਾਰਵਾਈ ਲਗਾਤਾਰ ਸਵੇਰ ਤੋਂ ਇੱਥੇ ਹੁੰਦੀ ਨਜ਼ਰ ਆ ਰਹੀ ਹੈ, ਸਵੇਰ ਤੋਂ ਅਥਰੂ ਗੈਸ ਦੇ ਗਲੇ? ਹਾਂਜੀ, ਬੈਟਰੀ ਉਹਨਾਂ ਨੇ ਲਾ ਲਈ ਜੀ।
ਬੈਟਰੀ ਬੈਟਰੀ ਉਹਨਾਂ ਨੇ ਲਾ ਲਈ ਜੀ। ਹਾਂ ਜੀ, ਹਾਂ ਜੀ, ਦੇਖੋ ਤੇ ਤੋੜੀ ਤੋੜਦਾ।
ਅੱਛਾ, ਆ ਵੀ ਆ ਵੀ ਕਹਿ ਰਹੇ ਨੇ ਜੀ ਟਰੈਕਟਰ ਦੀ ਜਿਹੜੀ ਬੈਟਰੀ ਹੁੰਦੀ ਆ, ਆ ਵੀ ਤੁਹਾਨੂੰ ਤਸਵੀਰ ਵਿਖਾ ਦਿੰਦੇ ਆ। ਇੱਥੇ ਬਿਲਕੁਲ ਟਰੈਕਟਰ ਦੀ ਬੈਟਰੀ ਹੁੰਦੀ ਹੈ, ਹੁਣ ਬੈਟਰੀ ਨਹੀਂ ਹੈ, ਕੱਲੀਆਂ ਤਾਰਾਂ ਤੇ ਛੱਡ ਦਿੱਤਾ ਇਸ ਟਰੈਕਟਰ ਨੂੰ, ਯਾਨੀ ਇਸ ਨੂੰ ਬਿਲਕੁਲ ਡੈਮੇਜ ਕਰ ਦਿੱਤਾ। ਹਾਲਾਂਕਿ ਆ ਟਾਇਰ ਟਾਇਰ ਕਿੱਦਾਂ ਭਾਈ, ਟਾਇਰ ਕਿੱਦਾਂ ਡੈਮੇਜ ਹੋਏ ਨੇ ਇਸ ਦੇ?
ਗੋਲੀਆਂ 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 ਲੱਗੀਆਂ ਨੇ ਜੀ, ਗੋਲੀਆਂ ਲੱਗੀਆਂ ਨੇ।
ਹਾਂਜੀ, ਗੋਲੀਆਂ ਲੱਗੀਆਂ
ਹਾਂ ਜੀ,
ਤੇ ਉੱਥੇ ਜਿਹੜੇ ਸੂਏ ਲੱਗੇ ਹੋਏ ਸੀ ਕਿਆ ਉਹਨਾਂ ਕਰਕੇ?
ਉਹ ਤਾਂ ਪਹਿਲਾਂ ਪੱਟ ਤੇ, ਉਹਦਾ ਪੱਟ ਤੇ ਜੀ, ਪੱਟ ਤੇ ਉਹਦਾ ਪੱਟ ਤੇ ਜੀ, ਉਹ ਪਹਿਲੇ
ਹੈ
ਪਹਿਲਾਂ ਪੱਟੇ ਗਏ ਉਹ ਤਾਂ।
ਪੱਟ ਤੇ ਜੀ।
ਅੱਛਾ, ਇਹ ਇਸ ਤੇ ਗੋਲੀਆਂ ਮਾਰੀਆਂ।
ਹਾਂਜੀ, ਇਹ ਗੋਲੀਆਂ ਮਾਰੀਆਂ ਨੇ ਜੀ ਸਿੱਧੀਆਂ ਸਾਡੇ ਬੰ।
ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਆ ਟਰੈਕਟਰ ਜਿਹੜਾ ਉਹ ਡੈਮੇਜ ਹੋਇਆ। ਹਾਲਾਂਕਿ ਹੁਣ ਸੰਘਰਸ਼ ਵਿਰਾਮ ਦੀ ਗੱਲ ਕੀਤੀ ਹੈ ਕਿਸਾਨ ਆਗੂਆਂ ਨੇ ਕਿ ਅੱਜ ਕਿਸਾਨ ਆਗੂ ਅੱਗੇ ਵੱਧਦੇ ਨਜ਼ਰ ਨਹੀਂ ਆਣਗੇ। ਸਵੇਰ ਤੋਂ ਸਵੇਰ ਫਿਰ ਤੋਂ ਕਿਸਾਨ ਆਗੂ ਜਿਹੜੇ ਨੇ ਉਹ ਅੱਗੇ ਵੱਧਦੇ ਹੋਏ ਨਜ਼ਰ ਆਣਗੇ, ਲੇਕਿਨ ਇਸ ਪਾਸਿਓਂ ਤੋਂ ਸੰਘਰਸ਼ ਵਿਰਾਮ ਹੋ ਗਿਆ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਕਿਸ ਢੰਗ ਦੇ ਨਾਲ ਦਿਖਾ ਰਹੇ ਨੇ, ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਕਿ ਇੱਥੇ ਗੋਲੀਆਂ ਮਾਰੀਆਂ ਗਈਆਂ ਨੇ, ਇਸ ਟਰੈਕਟਰ ਨੂੰ ਡੈਮੇਜ ਕਰਨ ਨੂੰ ਲੈ ਕੇ। ਆਹ ਨਿਸ਼ਾਨ ਹੈ, ਆਹ ਨਿਸ਼ਾਨ ਹੈ। ਹਾਲਾਂਕਿ ਇਧਰੋਂ ਜ਼ਰੂਰ ਸੰਘਰਸ਼ ਵਿਰਾਮ ਹੋਇਆ, ਲੇਕਿਨ ਉਧਰਲੀ ਸਾਈਡ ਤੋਂ ਹਜੇ ਵੀ ਗੋਲੇ ਮਾਰਨ ਦਾ ਸਿਲਸਿਲਾ ਜਿਹੜਾ ਉਹ ਲਗਾਤਾਰ ਜਾਰੀ ਹੈ। ਰਾਤ ਦੇ ਤਕਰੀਬਨ ਨੌਂ ਵਜੇ ਦਾ ਸਮਾਂ, ਨੌਂ ਵਜੇ ਵੀ ਪੁਲਿਸ ਜਿਹੜੀ ਹੈ ਲਗਾਤਾਰ ਅਥਰੂ ਗੈਸ ਦੇ ਗੋਲੇ ਕਿਸਾਨਾਂ ਦੇ ਉੱਪਰ ਸੁੱਟਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਹੁਣ ਸਾਰੇ ਕਿਸਾਨ ਜਿਹੜੇ ਨੇ ਉਹ ਆਪਣੇ ਆਪਣੇ ਟਰੈਕਟਰ ਟਰਾਲੀਆਂ ਕੋਲ ਪਹੁੰਚ ਚੁੱਕੇ ਨੇ, ਲੇਕਿਨ ਹਜੇ ਵੀ ਜਿਹੜੇ ਉੱਥੇ ਕਿਸਾਨ ਖੜੇ ਨੇ ਉਹਨਾਂ ਦੇ ਉੱਪਰ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਲਗਾਤਾਰ ਚੱਲ ਰਹੇ ਨੇ। ਸਵੇਰੇ ਹੁਣ ਨਵੀਂ ਰਣਨੀਤੀ ਬਣੂਗੀ, ਨਵੀਂ ਰਣਨੀਤੀ ਦੇ ਤਹਿਤ ਕਿਸਾਨ ਜਿਹੜੇ ਨੇ ਅੱਗੇ ਵਧਦੇ ਹੋਏ ਨਜ਼ਰ ਆਣਗੇ। ਵੇਖਣ ਵਾਲੀ ਗੱਲ ਰਹੇਗੀ ਕਿ ਉਹ ਰਣਨੀਤੀ ਕਿੰਨੀ ਕੁ ਕਾਰਗਰ ਸਾਬਿਤ ਹੁੰਦੀ ਹੈ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, Dainik Savera TV, ਸ਼ੰਭੂ ਬਾਰਡਰ।